ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਲੋ ਜੀ, ਆਪਾਂ ਆ ਗਏ ਹਾਂ ਜੀ AMAN ROZI ਦੇ ਇੱਕ ਵਧੀਆ ਜਿਹੇ ਗੀਤ ਦੇ ਨਾਲ। 2024 ਦਾ ਗੀਤ ਹੈ ਜਿਹੜਾ ਆਪਾਂ ਸੁਣਨ ਜਾ ਰਹੇ ਹਾਂ। ਇਹ ਮੈਂ ਕਿਹਾ ਕਿਸੇ ਸ਼ਾਦੀ ਤੇ ਪਰਫਾਰਮੈਂਸ ਕੀਤੀ ਹੋਈ ਹੈ AMAN ROZI ਨੇ, ਲਾਈਵ ਪਰਫਾਰਮੈਂਸ ਕੀਤੀ ਹੈ।
ਹਾਂ ਹਾਂ, ਲਾਈਵ ਪਰਫਾਰਮੈਂਸ ਹੀ ਇਹਨਾਂ ਦੀ, ਲਾਈਵ ਪਰਫਾਰਮੈਂਸ ਹੀ ਹੁੰਦੀ ਹੈ।
ਤੇ ਸੁਣਦੇ ਹਾਂ ਜੀ AMAN ROZI ਜੀ ਕੀ ਕਹਿ ਰਹੇ ਨੇ ਤੇ ਪਹਿਲੇ ਗਾਣਾ ਸੁਣਦੇ
ਸੱਸ ਮੇਰੀਏ ਤੈਨੂੰ ਨੀ ਇੱਕ ਦੇਣਾ ਲਾਂਭਾ, ਪੁੱਤ ਤੇਰੇ ਵਿਗੜੇ ਨੂੰ ਦੱਸ ਹੁਣ ਕਿੱਦਾਂ ਸਾਂਭਾਂ।
ਸੱਸ ਮੇਰੀ ਹੈ। ਅੱਛਾ।
ਪ੍ਰਵੀਨ,
ਪ੍ਰਵੀਨ, ਮੇਰੀ ਨਾਨੀ ਦਾ ਨਾਂ ਲੈ ਰਹੀ ਹੈ।
ਸੱਸ ਮੇਰੀਏ ਤੈਨੂੰ ਨੀ ਇੱਕ ਦੇਣਾ ਲਾਂਭਾ। ਕਹਿੰਦੇ ਜਦੋਂ ਮੁੰਡੇ ਵਾਲੇ ਕੁੜੀ ਨੂੰ ਵੇਖਣ ਜਾਂਦੇ ਆ ਨਾ, ਤੇ ਜਾ ਕੇ ਪਤਾ ਕੀ ਕਹਿਣਗੇ?
ਹੂੰ
ਭੈਣ ਜੀ ਤੁਸੀਂ ਦਾਰੂ ਦੀ ਗੱਲ ਕਰਦੇ?
ਹੂੰ।
ਲੈ ਸਾਡੇ ਮੁੰਡੇ ਨੂੰ ਤਾਂ ਚਾਹ ਦਾ ਐਬ ਨਹੀਂ, ਉਹ ਤਾਂ ਸਵੇਰੇ ਭੱਜਣ ਜਾਂਦਾ। ਤੇ ਇਹੀ ਕਿਤੇ ਵਿਆਹ ਤੋਂ ਬਾਅਦ ਮੁੰਡਾ ਕਿਤੇ ਲੇਟ ਕਸੇਟ ਘਰੇ ਆਵੇ, ਇੱਕ ਅੱਧਾ ਪੈਗ ਲੱਗਿਆ ਹੋਵੇ, ਤੇ ਨੌ ਰਾਣੀ ਕਿਤੇ ਸਾਸੂ ਮਾਂ ਨੂੰ ਕਹਿ ਦੇਵੇ, ਮੰਮੀ ਜੀ ਇਹ ਨਾ ਹੁਣ 2 ਕੁ ਦਿਨ ਹੋ ਗਏ ਰਾਤ ਨੂੰ ਲੇਟ ਬਹੁਤ ਆਉਂਦੇ ਤੇ ਇਹਨਾਂ ਦੇ ਪੈਗ ਵੀ ਲੱਗੇ ਹੁੰਦੇ। ਤੇ ਅੱਗੋਂ ਸਾਸੂ ਮਾਂ ਵੀ ਬਣਾ ਸਵਾਰ ਕੇ ਪਤਾ ਕੀ ਕਹਿੰਦੀ, ਨਾ ਤੂੰ ਜਾਣ ਤੇਰਾ ਘਰ ਵਾਲਾ ਵਿਆਹ ਤੋਂ ਪਹਿਲਾਂ ਤਾਂ ਆ ਕੁਝ ਨਹੀਂ ਸੀ ਕਰਦਾ,
ਹਾਂ।
ਉਹ ਬੁੱਢੀ ਤੇ ਪਾ ਦਿੰਦੀ।
ਅਸੀਂ ਤਾਂ ਤੇਰੇ ਨਾਲ ਵਿਆਹਿਆ, ਤੂੰ ਜਾਣ ਹੁਣ ਤੂੰ ਹੀ ਕਾਬੂ ਰੱਖਣਾ ਕਿਵੇਂ ਰੱਖਣਾ।
ਹਾਂ।
ਐਂ ਕਹਿੰਦੀ ਹੁੰਦੀ, ਸਾਥੋਂ ਤਾਂ ਸਾਡਾ ਨਹੀਂ ਸਾਂਭਿਆ ਜਾਂਦਾ। ਤੇ ਫਿਰ ਅੱਗੋਂ ਨੌ ਰਾਣੀ ਪਤਾ ਕੀ ਕਹਿੰਦੀ, ਸੁਣ ਕੇ ਜ਼ਰਾ ਵੀਰੇ, ਸੱਸ ਮੇਰੀਏ ਤੈਨੂੰ ਨੀ ਇੱਕ ਦੇਣਾ ਲਾਂਭਾ, ਪੁੱਤ ਤੇਰੇ ਵਿਗੜੇ ਨੂੰ ਦੱਸ ਹੁਣ ਕਿੱਦਾਂ ਸਾਂਭਾਂ।
ਸਭਾ।
ਜਦ ਦੁੱਧ ਘਿਓ ਦੇ ਨਾਲ ਰੱਜਦਾ ਸੀ ਤੇ ਤੜਕੇ ਉੱਠ ਕੇ ਭੱਜਦਾ ਸੀ ਤਾਂ ਪੁੱਤ ਸੀ ਤੇਰਾ, ਹੁਣ ਪੌਣੀ ਬੋਤਲ ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ।
ਹੂੰ।
ਮੇਰਾ
ਪੌਣੀ ਬੋਤਲ ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ
ਬਣ ਗਿਆ ਮਾਹੀਆ ਮੇਰਾ।
ਉਹ ਕਹਿੰਦੀ ਉਹ ਚੰਗਾ ਸੀ ਉਦੋਂ।
ਮਾਹੀਆ ਮੇਰਾ।
ਉਹ ਤਾਂ ਤੇਰਾ ਪੁੱਤ ਸੀ ਤੇ ਹੁਣ ਉਹ ਪੌਣੀ ਬੋਤਲ ਪੀ ਜਾਂਦਾ ਤੇ ਹੁਣ ਮੇਰਾ ਮਾਹੀਆ।
ਪੌਣੀ ਬੋਤਲ ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ।
ਚੱਲ।
ਓਏ ਓਏ ਕੀ ਦੱਸਾਂ ਮੈਂ ਉਹਨੂੰ ਨੀ ਉਹਦੀਆਂ ਕੀ ਕੀ ਜਰੀਆਂ ਨੇ, ਉਹਨੇ ਇੱਕ ਦੋ ਵਾਰੀ ਸੱਚੀ ਨੀ ਮੇਰੇ ਕੰਨ ਤੇ ਧਰੀਆਂ ਨੇ।
ਜੜੀਆਂ ਨੇ, ਧਰੀਆਂ ਨੇ।
ਹਾਂ।
ਮਿਊਜ਼ਿਕ ਘਟਾ ਕੇ ਗੱਲਾਂ ਸੁਣਨ ਵਾਲੀਆਂ ਭੈਣਾਂ ਨੂੰ ਸੁਣਾਉਣੀਆਂ, ਕਿਉਂਕਿ ਕਿਸੇ ਨਾ ਕਿਸੇ ਨਾਲ ਤਾਂ ਹੁੰਦੀ ਹੋਣੀ ਹੈ, ਹੁੰਦੀ ਹੈ ਨਾ।
ਹੂੰ।
ਕੀ ਦੱਸਾਂ ਮੈਂ ਤੈਨੂੰ ਨੀ ਉਹਦੀਆਂ ਕੀ ਕੀ ਜਰੀਆਂ ਨੇ, ਉਹਨੇ ਇੱਕ ਦੋ ਵਾਰੀ ਸੱਚੀ ਨੀ ਮੇਰੇ ਕੰਨ ਤੇ ਧਰੀਆਂ ਨੇ।
ਹੂੰ।
ਮੈਂ ਫੇਰ ਵੀ ਫਿਕਰ ਨਾ ਕੀਤਾ, ਕਦੀ ਪੇਕੀ ਜ਼ਿਕਰ ਨਾ ਕੀਤਾ, ਆ ਵੇਖ ਲੈ ਮੇਰਾ ਜੇਰਾ। ਹੁਣ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ।
<laughs>
ਮੈਨੂੰ ਤੜਕੇ ਤੋਂ ਲੈ ਆਥਣ ਤਾਈਂ ਕੰਮ ਧੰਦੇ ਖਾ ਲਿਆ ਨੀ। ਵੈਸੇ ਹੈਗੀ ਪਰਦੇ ਵਾਲੀ ਗੱਲ ਹੀ ਹੈ, ਜਿਨ੍ਹਾਂ ਦੇ ਵੀ ਮਾੜੇ ਮੋਟੇ ਹੋਣ। ਮੈਨੂੰ ਤੜਕੇ ਤੋਂ ਲੈ ਆਥਣ ਤਾਈਂ ਕੰਮ ਧੰਦੇ ਖਾ ਲਿਆ ਨੀ। ਇੱਕ ਨਾਗਣੀ ਨੂਗਣੀ ਕਹਿੰਦੇ ਨੇ, ਨਵਾਂ ਰੋਗ ਹੀ ਲਾ ਲਿਆ ਨੀ। ਨੀ ਤੜਕੇ ਗੋਲੀ ਬਣਾਵੇ ਨੀ, ਉਹ ਦੁੱਧ 'ਚ ਪੱਤੀ ਪਾਵੇ, ਫਿਰ ਕੁੱਟਦਾ ਕਮਲ ਬਥੇਰਾ। ਹੁਣ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ, ਪੌਣੀ ਬੋਤਲ ਪੀ ਜਾਂਦਾ ਤਾਂ ਬਣ ਗਿਆ ਮਾਹੀਆ ਮੇਰਾ। ਨੀ ਪੌਣੀ ਬੋਤਲ। ਕਿਆ ਬਾਤ ਹੈ! ਸੋ ਮੇਰੀ ਬੇਨਤੀ ਹੈ ਅੰਮ੍ਰਿਤਾ ਵਿਰਕ ਭੈਣ ਜੀ ਹੋਣਾਂ ਨੂੰ, ਸੋ ਬਲਜਿੰਦਰ ਰਿੰਪੀ ਭੈਣ ਹੋਣਾਂ ਨੂੰ, ਉਹ ਵੀ ਸਟੇਜ ਤੇ ਆ ਜਾਣ। ਹੁਣ ਆਪਾਂ ਇਕੱਠੀਆਂ ਨੇ ਬੋਲੀਆਂ ਪਾਉਣੀਆਂ।
ਬੋਲੀਆਂ ਤੇ ਆਪਾਂ ਸੋਹਣੀ ਸਹੇਲੀ ਵੀ ਚੁਣਨੀ ਇੱਕ।
ਓਏ ਯਾਰ।
ਜ਼ਬਰਦਸਤ, ਵਧੀਆ ਜੀ, ਵਧੀਆ, ਮਜ਼ਾ ਆ ਗਿਆ ਜੀ। ਅੱਜ ਉਹਨੇ ਸਟੋਰੀ ਐਸੀ ਸੁਣਾਤੀ ਹੈ, ਕਹਿੰਦੀ ਜਦੋਂ ਸਵੇਰੇ ਸਵੇਰੇ ਉੱਠ ਕੇ ਸੈਰ ਕਰਦਾ ਸੀ, ਚਾਹ ਪੀਂਦਾ ਸੀ ਉਦੋਂ।
ਨਹੀਂ, ਦੁੱਧ ਮੱਖਣ ਖਾਂਦਾ ਸੀ।
ਦੁੱਧ ਮੱਖਣ
ਦੁੱਧ ਲੱਸੀ ਮੱਖਣ ਖਾਂਦਾ ਸੀਗਾ, ਉਦੋਂ ਪੁੱਤ ਸੀਗਾ ਤੇਰਾ।
ਹੁਣ ਪੌਣੀ ਬੋਤਲ ਪੀ ਜਾਂਦਾ ਹੈ ਤੇ ਹੁਣ ਮਾਹੀਆ ਬਣ ਗਿਆ ਮੇਰਾ।
ਮੇਰਾ।
ਵਧੀਆ ਹੈ। ਮੇਰੇ ਕੋਲ ਤਾਂ ਕਹਿੰਦੀ ਆਪਣਾ ਨਹੀਂ ਸਾਂਭਿਆ ਜਾਂਦਾ, ਮੈਂ ਉਹਨੂੰ ਕਿਵੇਂ ਸਾਂਭਾਂ ਹੁਣ?
ਅੱਛਾ, ਕਹਿੰਦੇ ਜਦੋਂ ਤੁਸੀਂ ਆਪਣਾ ਮੁੰਡੇ ਵਾਲੇ ਕੁੜੀ ਦੇ ਘਰ ਰਿਸ਼ਤਾ ਵੇਖਣ ਜਾਂਦੇ ਨੇ ਨਾ, ਤੇ ਇਹ ਵਧਾਈ ਏ, ਐਵੇਂ ਹੀ ਏ। ਤੁਸੀਂ ਜਾਓਗੇ ਨਾ, ਤੁਸੀਂ ਆਪਣੇ ਪੁੱਤ ਦੀਆਂ ਬੜੀਆਂ ਤਾਰੀਫਾਂ ਕਰੋਗੇ, ਸਾਡਾ ਤੇ ਲਾਲ ਤੇ ਸਾਡਾ ਤੇ ਸ਼ੇਰ, ਇਹਨੇ ਤੇ ਕਦੀ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ, ਇਹ ਤੇ ਐਡਾ ਸੁਬਹ ਸੁਬਹ ਉੱਠ ਕੇ ਵਾਕ ਕਰਦਾ, ਇਹਨੂੰ ਆਪਣੇ ਕੰਮ ਤੋਂ ਫੁਰਸਤ ਹੀ ਨਹੀਂ ਮਿਲਦੀ, ਇਹਨੇ ਹੋਰ ਕੀ ਠੀਕ ਏ।
ਚਾਹ ਨਹੀਂ ਪੀਂਦਾ ਤੇ ਹੋਰ ਇਹਨੇ ਕੀ ਪੀਣਾ?
ਤੇ ਏਡੀਆਂ ਮਿੱਠੀਆਂ ਤੇ ਲਾ ਲੂ ਕੇ ਤੇ ਬੰਦਾ ਰਿਸ਼ਤਾ ਤੇ ਕਰਾ ਲੈਂਦਾ। ਰਿਸ਼ਤਾ ਕਰਾਉਣ ਤੋਂ ਬਾਅਦ ਜਦੋਂ ਫਿਰ ਆਹਿਸਤਾ ਆਹਿਸਤਾ ਡੇ ਬਾਈ ਡੇ ਰੂਪ ਸਾਹਮਣੇ ਆਉਣ ਲੱਗ ਜਾਂਦੇ ਨੇ ਨਾ, ਤੇ ਫਿਰ ਬਹੂ ਜਿਹੜੀ ਨੂੰਹ ਹੁੰਦੀ, ਉਹ ਵੀ ਨਵੀਂ ਨਵੀਂ ਹੁੰਦੀ ਏ।
ਹਾਂਜੀ।
ਉਹ ਵੀ ਡਰਦੀ ਡਰਦੀ ਸ਼ਿਕਾਇਤਾਂ ਲਾਂਦੀ ਵੀ ਆਪਣਾ ਮਾਂ ਜੀ।
ਸ਼ੁਰੂ ਸ਼ੁਰੂ ਚ ਸੱਸ ਨੂੰ ਲਾਂਦੀ ਏ, ਬਾਅਦ ਚ ਤੇ ਬੰਦੇ ਨੂੰ ਹੀ ਆਖਣਾ ਜੋ ਆਖਣਾ।
ਬਾਅਦ ਚ ਤੇ ਫਿਰ ਉਹ ਸੱਸ ਨੂੰਹ ਦੀ ਤੇ ਚੱਲਦੀ ਰਹਿੰਦੀ ਨਾ।
ਹਾਂਜੀ,
ਉਹ ਸ਼ੁਰੂ ਸ਼ੁਰੂ ਤੇ ਮੰਮੀ ਜੀ, ਮੰਮੀ ਜੀ, ਮੈਂ ਤੁਹਾਨੂੰ ਕੁਝ ਦੱਸਣਾ ਸੀ, ਤੇ ਮੰਮੀ ਨੂੰ ਭਾਵੇਂ ਪਹਿਲੇ ਹੀ ਸਾਰਾ ਕੁਝ ਪਤਾ ਹੋਏ।
ਮੰਮੀ ਨੂੰ
ਮੰਮੀ ਨੂੰ ਤੇ ਪਹਿਲਾਂ ਹੀ ਸਾਰਾ ਕੁਝ ਪਤਾ ਹੁੰਦਾ, ਮੰਮੀ ਦਾ ਤੇ ਲਾਲ ਏ।
ਮੰਮੀ ਵੀ ਅੰਦਰੋਂ ਅੰਦਰੋਂ ਹੱਸਦੀ ਹੋਣੀ, ਅੱਛਾ ਠੀਕ ਏ, ਕੋਈ ਪਹਿਲੀ ਸ਼ਿਕਾਇਤ ਆਈ ਏ। ਮੰਮੀ ਜੀ, ਉਹ ਜੀ ਅੱਜ ਰਾਤ ਨੂੰ ਆਏ ਸੀ, ਫਿਰ ਲੇਟ ਆਏ ਸੀ ਤੇ ਨਾਲੇ ਪੈਗ ਸ਼ੈਗ ਲਾਏ ਹੋਏ ਸੀ ਉਹਨਾਂ ਨੇ।
ਲੇਟ ਆਏ।
ਬਿਲਕੁਲ ਜੀ, ਬਿਲਕੁਲ, ਵਧੀਆ। ਤੇ ਮੰਮੀ ਅੱਗੋਂ ਕਹਿ ਦਿੰਦੀ ਏ ਜੀ, ਠੀਕ ਏ, ਅੱਗੇ ਤੇ ਨਹੀਂ ਸੀ ਇਹ ਕੰਮ ਕਰਦਾ, ਹੁਣ ਹੀ ਕਰਨ ਲੱਗ ਗਿਆ, ਵਿਆਹ ਤੋਂ ਬਾਅਦ ਹੀ।
ਤੇਰੇ ਆਉਣ ਨਾਲ ਹੀ
ਤੇਰੇ ਆਉਣ ਨਾਲ ਹੀ ਕਰਨ ਲੱਗ ਗਿਆ ਇਹ ਕੰਮ ਅੱਗੇ।
ਕਹਿ ਕੁਹਾ ਕੇ ਟਾਲ ਟੂਲ ਦੇਣਾ ਹੁੰਦਾ ਨਾ ਕਿ ਚਲੋ ਟਲ ਗਈ ਏ।
ਹਾਂ, ਫਿਰ ਉਹਨੂੰ ਪਤਾ ਇੱਕ ਦਿਨ, ਦੋ ਦਿਨ, ਤਿੰਨ ਦਿਨ ਦਾ ਕੰਮ ਏ, ਫਿਰ ਉਹ ਜੋ ਵੀ ਏ, ਫਿਰ ਸੱਸ ਨੂੰ ਨਹੀਂ ਨਾ ਕਹਿੰਦੀ, ਫਿਰ ਉਹ ਬੰਦੇ ਨੂੰ ਹੀ ਕਹਿੰਦੀ ਏ। ਵਧੀਆ ਲੱਗਾ।
AMAN ROZI ਭੈਣ ਜਿਹੜੀ ਨਾ, ਇੱਕ ਗੱਲ ਏ, ਵੈਸੇ ਗੱਲਾਂ ਸਿੱਧੀਆਂ ਤੇ ਸੱਚੀਆਂ ਕਰਦੀ ਏ।
ਇਹ ਫਨੀ ਟੂਨ ਦੀਆਂ ਗੱਲਾਂ ਹੁੰਦੀਆਂ ਨਾ, ਫਨੀ ਟੂਨ।
ਹਾਂਜੀ। ਅੱਛਾ, ਇਹਨਾਂ ਦੇ ਮੋਸਟਲੀ ਮਤਲਬ ਕਿ ਕੰਮ ਏ ਨਾ ਸ਼ਾਦੀਆਂ ਤੇ ਗੀਤ ਗਾਣਾ, ਤੇ ਸ਼ਾਦੀਆਂ ਤੇ ਐਵੇਂ ਦੇ ਹੀ ਮਤਲਬ ਕਿ ਫਨੀ ਟਾਈਪ,
ਸ਼ੁਗਲ ਮੇਲੀਆਂ, ਤੇ ਬੋਲੀਆਂ ਪਾ ਲੈਣੀਆਂ ਇੱਕ ਦੂਜੇ ਨਾਲ, ਮਾਹੀਏ ਗਾ ਲੈਣੇ ਤੇ ਇਹੋ ਜਿਹੇ ਗੀਤ ਗਾਉਂਦੇ, ਬੜਾ ਐਂਟਰਟੇਨਮੈਂਟ ਤੇ ਬੜਾ ਮਜ਼ਾ ਕਰਾਉਂਦੇ ਨੇ।
ਸ਼ੁਗਲ ਮੇਲੇ, ਹਾਸੀਆਂ, ਬੋਲੀਆਂ ਜਿਹੜੀਆਂ।
ਆਪਣੇ ਤੇ ਜੀ ਫੇਵਰੇਟ ਹੋ ਗਏ ਜੀ।
ਹਾਂਜੀ, ਬਿਲਕੁਲ। ਆਪਾਂ ਤੇ ਯਕੀਨ ਕਰੋ ਰੋਜ਼ ਇਹਨਾਂ ਦੀ
ਆਪਣੇ ਵੀ ਆਪਣੇ ਯੂਟਿਊਬ ਫੈਮਿਲੀ ਦੇ ਵੀ ਫੇਵਰੇਟ ਨੇ, ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ ਤੇ ਆਪਾਂ ਨੂੰ ਵੀ ਜ਼ਾਹਰੀ ਗੱਲ ਏ ਕਿ ਆਪਣੀ ਇੱਕ ਫੈਮਿਲੀ ਏ ਜਿਵੇਂ ਇਕੱਠੀ।
ਜੋ ਉਹਨਾਂ ਨੂੰ ਅੱਛਾ ਲੱਗਣਾ,
ਜੋ ਉਹਨਾਂ ਨੂੰ ਅੱਛਾ ਲੱਗਿਆ, ਆਪਾਂ ਨੂੰ ਵੀ ਉਹੀ ਅੱਛਾ ਲੱਗਦਾ। ਲੇਕਿਨ ਇਹ ਏ ਕਿ ਆਪਣਾ ਇੱਕ ਪੰਜਾਬੀ ਕਲਚਰ ਏ ਨਾ, ਇਹ ਚੀਜ਼ਾਂ ਆਪਾਂ ਨੂੰ ਮਜ਼ਾ ਕਰਦੀਆਂ ਨੇ। ਹੋਰ ਕੋਈ ਵੀ ਵੇਖ ਲਓ, ਇੰਨੇ ਗਾਣੇ ਨੇ, ਸੁਣਨ ਦਾ ਮਜ਼ਾ ਨਹੀਂ ਆਂਦਾ। ਇਹ ਇੱਕ ਐਸਾ ਕਲਚਰ ਏ ਕਿ ਅਸੀਂ ਬਾਰ-ਬਾਰ ਵੀ ਸੁਣਾਂਗੇ ਨਾ, ਦਿਲ ਕਰਦਾ ਕਿ ਫੀਲ ਆਂਦੀ ਏ ਕਿ ਦੁਬਾਰਾ ਉਹੀ ਸੁਣਿਆ ਜਾਵੇ, ਦੁਬਾਰਾ ਉਹੀ ਸੁਣਿਆ ਜਾਵੇ।
ਫੀਲ ਆਂਦੀ ਬੰਦੇ ਨੂੰ,
ਆਪਾਂ ਰਿਐਕਸ਼ਨ ਦੇ ਰਹੇ ਆਂ ਨਾ ਤੇ ਵੀਡੀਓ ਬਣਾ ਰਹੇ ਆਂ, ਲੇਕਿਨ ਮਾਈਂਡ ਦੇ ਵਿੱਚ ਇਹ ਹੀ ਏ ਕਿ ਆਪਾਂ ਨੇ ਜਿੰਨੀਆਂ ਮਰਜ਼ੀ ਵੀਡੀਓ ਤੇ ਰਿਐਕਸ਼ਨ ਦੇ ਲਈਏ, AMAN ROZI ਆਪਾਂ ਨੇ ਸੁਣਨਾ ਹੀ ਸੁਣਨਾ ਏ।
ਸੁਣਨਾ ਹੀ ਸੁਣਨਾ।
ਕਿਉਂਕਿ ਸਾਨੂੰ ਵਧੀਆ ਹੀ ਇੰਨਾ ਲੱਗਦਾ ਯਾਰ, ਮਜ਼ਾ ਆਂਦਾ।
ਪੰਜਾਬੀ ਨਾ ਪੁਰਾਣੇ ਵਿਰਸੇ ਦੇ ਵਿੱਚ ਲੈ ਜਾਂਦੀ ਚੁੱਕ ਕੇ, ਪੁਰਾਣੀਆਂ ਗੱਲਾਂ ਬਾਤਾਂ ਤੇ।
ਉਹੀ ਨਾ।
ਉਹ ਘਰ ਦੀਆਂ ਗੱਲਾਂ, ਉਹ ਬੇਸਿਕਲੀ ਨਾ ਗੱਲਾਂ ਹੁੰਦੀਆਂ ਘਰ ਦੀਆਂ, ਜਿਹੜੀਆਂ ਗੱਲਾਂ ਬਾਤਾਂ ਬੰਦਾ ਆਮ ਰੂਟੀਨ 'ਚ ਕਰਦਾ, ਉਹਨੂੰ ਉਹ ਜ਼ਰਾ ਅੱਛੇ ਤਰੀਕੇ ਨਾਲ ਪਰਫਾਰਮ ਕਰਦੇ ਨੇ।
ਹਾਂਜੀ।
ਤੇ ਇਹੀ ਤੇ ਭੈਣ ਕਹਿੰਦੀ ਏ, ਕਹਿੰਦੀ ਏ ਕਿਸੇ ਨਾ ਕਿਸੇ ਭੈਣ ਨਾਲ ਤੇ ਇਹ ਕੰਮ ਹੁੰਦਾ ਹੀ
ਹੁੰਦਾ ਹੀ ਹੁੰਦਾ ਏ, ਬਿਲਕੁਲ ਜੀ। ਬਾਕੀ ਯਾਰ ਵਧੀਆ ਲੱਗਾ ਇਹਨਾਂ ਦਾ ਇਹ ਵੀ ਮਤਲਬ ਕਿ ਪਰਫਾਰਮੈਂਸ ਆਹ ਵਾਲੀ ਵੀ ਦੇਖ ਕੇ। ਆਪਣੇ ਵੀਵਰਸ ਨੂੰ ਵੀ ਪੁੱਛ ਲੈਂਦੇ ਆ ਜੀ, ਉਹਨਾਂ ਨੂੰ ਕਿੱਦਾਂ ਦੀ ਲੱਗੀ ਏ, ਕਮੈਂਟ ਕਰਕੇ ਦੱਸਣ। ਮਿਲਦੇ ਆਂ ਜੀ ਅਗਲੀ ਕਿਸੇ AMAN ROZI ਦੀ ਵਧੀਆ ਜਿਹੀ ਪਰਫਾਰਮੈਂਸ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ,
ਅੱਲਾ ਹਾਫਿਜ਼।